ਹੈਲੀਕਾਪਟਰ ਕ੍ਰੈਸ਼ 'ਚ ਈਰਾਨ ਦੇ ਰਾਸ਼ਟਰਪਤੀ ਇਬਰਾਹਿਮ ਰਈਸੀ ਦੀ ਮੌਤ ਦੀ ਪੁਸ਼ਟੀ। ਰਾਸ਼ਟਰਪਤੀ, ਵਿਦੇਸ਼ ਮੰਤਰੀ ਸਣੇ ਸਾਰੇ ਨੌਂ ਲੋਕਾਂ ਦੀ ਮੌਤ। ਅਜ਼ਰਬੈਜਾਨ ਦੀਆਂ ਪਹਾੜੀਆਂ 'ਚ ਮਿਲਿਆ ਮਲਬਾ। ਪੀਐਮ ਮੋਦੀ ਨੇ ਵੀ ਘਟਨਾ ਤੇ ਜਤਾਇਆ ਦੁੱਖ। ਗ੍ਰੈਜੂਏਟ ਰੂਟ ਵੀਜ਼ਾ ਖਤਮ ਕਰਨ ਦੀ ਤਿਆਰੀ 'ਚ ਯੂਕੇ ਸਰਕਾਰ। ਸਕੀਮ ਖਤਮ ਕਰਨ ਦੇ ਹੱਕ 'ਚ ਪ੍ਰਧਾਨ ਮੰਤਰੀ ਰਿਸ਼ੀ ਸੁਨਕ। ਵੀਜ਼ਾ ਯੋਜਨਾ ਦੇ ਤਹਿਤ ਸਭ ਤੋਂ ਜ਼ਿਆਦਾ ਭਾਰਤੀ ਸਟੂਡੈਂਟ ਕਰਦੇ ਨੇ ਅਪਲਾਈ। ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ 'ਚ ਉਣੰਜਾ ਸੀਟਾਂ ਤੇ VOTING ਜਾਰੀ। ਨੌਂ ਵਜੇ ਤੱਕ ਦਸ ਫੀਸਦ ਹੋਈ VOTING। Rahul Gandhi, Smriti Irani, Rajnath Singh ਸਮੇਤ ਕਈ ਦਿੱਗਜਾਂ ਦੀ ਕਿਸਮਤ ਦਾਅ ਤੇ। ਮੁੰਬਈ 'ਚ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਬਾਲੀਵੁੱਡ ਸਟਾਰ ਧਰਮੇਂਦਰ ਨੇ ਵੀ ਆਪਣੇ ਵੋਟ ਹੱਕ ਦਾ ਕੀਤਾ ਇਸਤੇਮਾਲ। ਅਕਸ਼ੇ ਕੁਮਾਰ, ਫਰਹਾਨ ਅਖਤਰ, ਜਾਨਵੀ ਕਪੂਰ ਨੇ ਪਾਈ ਵੋਟ। ਰਾਜਕੁਮਾਰ ਰਾਵ, ਪਰੇਸ਼ ਰਾਵਲ ਨੇ ਵੀ ਕੀਤਾ ਮਤਦਾਨ। ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਲਾਈ ਵਾਹ। ਸੀਐਮ ਮਾਨ ਅੱਜ ਲੁਧਿਆਣਾ 'ਚ ਕਰਨਗੇ ਰੋਡ ਸ਼ੋਅ। ਸੁਖਬੀਰ ਬਾਦਲ ਫਾਜ਼ਿਲਕਾ ਦੇ ਵਿੱਚ ਕਰਨਗੇ ਰੈਲੀ। ਕਾਂਗਰਸ ਤੇ ਬੀਜੇਪੀ ਨੇ ਵੀ ਝੋਕੀ ਤਾਕਤ। ਹਰਿਆਣਾ 'ਚ ਆਖਰੀ ਦੌਰ 'ਚ ਪਹੁੰਚਿਆ ਪ੍ਰਚਾਰ। ਅਮਿਤ ਸ਼ਾਹ ਅੱਜ ਕਰਨਾਲ, ਝੱਜਰ ਅਤੇ ਹਿਸਾਰ 'ਚ ਕਰਨਗੇ ਰੈਲੀਆਂ, ਤਾਂ ਯੋਗੀ ਆਦਿੱਤਿਆਨਾਥ ਸਿਰਸਾ ਤੇ ਚੰਡੀਗੜ੍ਹ 'ਚ ਕਰਨਗੇ ਕੈਂਪੇਨ। ਕੈਨੇਡਾ ਦੇ ਓਨਟਾਰੀਓ ਦੇ ਵਿੱਚ ਦੋ ਬੇੜੀਆਂ 'ਚ ਜ਼ਬਰਦਸਤ ਟੱਕਰ, ਤਿੰਨ ਲੋਕਾਂ ਦੀ ਮੌਤ, ਪੰਜ ਜ਼ਖਮੀ। ਓਨਟਾਰੀਓ 'ਚ ਕਿੰਗਸਟਨ ਦੇ ਨੇੜੇ ਵਾਪਰਿਆ ਹਾਦਸਾ। ਅਗਲੇ ਪੰਜ ਦਿਨ ਕਹਿਰ ਦੀ ਗਰਮੀ ਦਾ red alert. Punjab, Haryana, Chandigarh 'ਚ ਚੱਲ ਰਹੀ heat wave, ਪੰਤਾਲੀ ਡਿਗਰੀ ਦੇ ਕਰੀਬ ਪਾਰਾ। ਹਰਿਆਣਾ ਦੇ ਤਿੰਨ ਜ਼ਿਲ੍ਹਿਆਂ ਦੇ ਸਕੂਲਾਂ ਦੇ ਵਿੱਚ ਛੁੱਟੀਆਂ। ਪੰਜਾਬ 'ਚ ਬਦਲਿਆ ਸਕੂਲਾਂ ਦਾ ਵਕਤ। Torture at the rate forty-six degree. ਜੀ ਹਾਂ, ਪੰਜ ਦਿਨ ਕਹਿਰ ਦੀ ਗਰਮੀ ਪੈਣ ਵਾਲੀ ਹੈ। red alert ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ red alert ਜਾਰੀ ਕੀਤਾ ਗਿਆ। ਪੰਜਾਬ 'ਚ ਕਰੀਬ ਪੰਤਾਲੀ ਡਿਗਰੀ ਤਾਪਮਾਨ ਰਹੇਗਾ। ਪੰਜਾਬ, ਹਰਿਆਣਾ, ਚੰਡੀਗੜ੍ਹ 'ਚ ਦੱਸ ਦਈਏ ਕਿ heat wave ਯਾਨੀ ਕਿ ਲੂ ਚੱਲ ਰਹੀ ਹੈ, ਤੇਜ਼ ਗਰਮ ਹਵਾਵਾਂ ਚੱਲ ਰਹੀਆਂ ਨੇ। ਤਾਂ ਕੱਲ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਛਿਆਲੀ ਦਸ਼ਮਲਵ ਚਾਰ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਆਉਣ ਵਾਲੇ ਦਿਨਾਂ 'ਚ ਗੱਲ ਕੀਤੀ ਜਾਵੇ ਤਾਂ heat wave ਪਰੇਸ਼ਾਨ ਕਰੇਗੀ। ਗਰਮੀ ਦੇ ਕਰਕੇ ਹਰਿਆਣਾ ਦੇ ਦਸ ਜ਼ਿਲ੍ਹਿਆਂ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਕਰਨਾਲ, ਕੈਥਲ, ਰੇਵਾੜੀ 'ਚ ਪੰਜਵੀਂ ਪੰਜਵੀਂ ਤੱਕ ਦੇ ਸਕੂਲ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਹਿਸਾਰ, ਕੁਰੂਕਸ਼ੇਤਰ, ਸੋਨੀਪਤ, ਸਿਰਸਾ, ਜੀਂਦ ਤੇ ਨੂੰਹ ਦੇ ਵਿੱਚ ਅੱਠਵੀਂ ਕਲਾਸ ਤੱਕ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਚਰਖੀ ਦਾਦਰੀ ਵਿੱਚ ਵੀ ਸਾਰੇ ਸਕੂਲਾਂ 'ਚ ਛੁੱਟੀਆਂ ਹੋ ਗਈਆਂ ਨੇ ਔਰ ਪੰਜਾਬ ਦੇ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ। ਸਵੇਰੇ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸਮਾਂ ਕਰ ਦਿੱਤਾ ਗਿਆ ਔਰ ਅੱਜ ਅਜਿਹਾ ਪਹਿਲਾ ਦਿਨ ਸੀ ਜਦੋਂ ਬੱਚੇ ਸੱਤ ਵਜੇ ਸਵੇਰੇ ਸਕੂਲ ਪਹੁੰਚੇ ਨੇ ਔਰ ਹੁਣ ਬਾਰਾਂ ਵਜੇ ਛੁੱਟੀ ਹੋ ਜਾਏਗੀ। ਤਾਂ ਚੰਡੀਗੜ੍ਹ ਦੇ ਵਿੱਚ ਵੀ ਦੱਸ ਦਈਏ ਕਿ ਅੱਜ ਤੋਂ ਸਮਾਂ ਬਦਲ ਦਿੱਤਾ ਗਿਆ। ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਸਕੂਲ ਜਿਹੜੇ ਨੇ ਉਹ ਲੱਗ ਰਹੇ ਨੇ। ਤਾਂ ਇਹ ਸਮਾਂ ਤੈਅ ਕੀਤਾ ਗਿਆ ਔਰ ਜੇਕਰ ਟੈਂਪਰੇਚਰ ਦਾ ਜ਼ਿਕਰ ਕੀਤਾ ਜਾਵੇ ਤਾਂ ਪੰਜਾਬ, ਹਰਿਆਣਾ ਔਰ ਵੱਖੋ-ਵੱਖ ਉੱਤਰ ਭਾਰਤ ਦੇ ਵਿੱਚ ਦੱਸ ਦਈਏ ਕਿ ਤਾਪਮਾਨ ਜਿਹੜਾ ਹੈ ਉਹ ਬੇਹੱਦ ਹੀ ਜ਼ਿਆਦਾ ਵੱਧ ਚੁੱਕਿਆ ਹੈ। ਜੇਕਰ ਵੱਧ ਤੋਂ ਵੱਧ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਸਾਢੇ ਛਿਆਲੀ ਡਿਗਰੀ ਤੱਕ ਜਿਹੜਾ ਹੈ ਦਰਜ ਕੀਤਾ ਗਿਆ ਔਰ ਅਗਰ ਐਵਰੇਜ ਦਾ ਅਸੀਂ ਜ਼ਿਕਰ ਕਰਦੇ ਹਾਂ ਤਾਂ ਐਵਰੇਜ ਦੇ ਵਿੱਚ ਜਿਹੜਾ ਤਰਤਾਲੀ ਡਿਗਰੀ ਤੋਂ ਲੈ ਕੇ ਛਿਆਲੀ ਡਿਗਰੀ ਤੱਕ ਤਾਪਮਾਨ ਹੈ। ਔਰ ਸਭ ਤੋਂ ਅਹਿਮ ਖਬਰ ਇਹ ਹੈ ਕਿ ਹਰਿਆਣਾ ਦੇ ਜਿਹੜੇ ਦਸ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ 'ਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇੰਨੀ ਜ਼ਿਆਦਾ ਤੇਜ਼ ਗਰਮੀ ਪੈ ਰਹੀ ਹੈ ਔਰ ਬਹੁਤ ਤੇਜ਼ ਗਰਮੀ ਦੇ ਕਰਕੇ ਜਿਹੜੇ ਆਮ ਤੌਰ ਤੇ ਲੋਕ ਕੰਮਾਂ ਕਾਰਾਂ ਦੇ ਲਈ ਘਰ ਤੋਂ ਬਾਹਰ ਨਿਕਲਦੇ ਨੇ ਔਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਜਿਹੜੇ ਮਜਬੂਰੀ ਵਾਸਤੇ ਲੋਕਾਂ ਨੂੰ ਬਾਹਰ ਨਿਕਲਣਾ ਪੈਂਦਾ ਹੈ, ਤਾਂ ਕਿਸ ਤਰੀਕੇ ਦੇ ਨਾਲ ਉਹ ਮਹਿਸੂਸ ਕਰ ਰਹੇ ਨੇ ਇਸ ਤੇਜ਼ ਗਰਮੀ ਨੂੰ, ਕਿਉਂਕਿ ਇਸ ਵਾਰ ਇਹ ਵੀ ਕਿਹਾ ਗਿਆ ਕਿ ਅਗੇਤੀ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ। ਜੂਨ ਦੇ ਮਹੀਨੇ ਚ ਅਮੂਮਨ ਤੌਰ ਤੇ ਅਜਿਹੀ ਗਰਮੀ ਜਿਹੜੀ ਹੈ ਉਹ ਮਹਿਸੂਸ ਕੀਤੀ ਜਾਂਦੀ ਸੀ। ਤਾਂ ਟੈਂਪਰੇਚਰ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਕਿੱਥੇ ਕਿੰਨਾ ਟੈਂਪਰੇਚਰ ਹੈ। ਦਿੱਲੀ ਦੇ ਵਿੱਚ ਅੜਤਾਲੀ ਡਿਗਰੀ ਮੈਕਸਿਮਮ ਟੈਂਪਰੇਚਰ ਔਰ ਇਸੇ ਤਰੀਕੇ ਬਠਿੰਡਾ ਦੇ ਵਿੱਚ ਪੰਤਾਲੀ ਡਿਗਰੀ ਔਰ ਉਸ ਤੋਂ ਬਾਅਦ ਵੱਖੋ ਵੱਖ ਹੋਰ ਜ਼ਿਲ੍ਹਿਆਂ ਦਾ ਅਸੀਂ ਇਸ ਲਗਾਤਾਰ ਇਸੇ ਤਰੀਕੇ ਟੈਂਪਰੇਚਰ ਜਿਹੜਾ ਤੁਹਾਡੇ ਤੁਹਾਡੇ ਤੱਕ ਪਹੁੰਚਾਦੇ ਰਵਾਂਗੇ। ਤਾਂ ਸਿੱਧਾ ਰੁਖ ਕਰਦੇ ਹਾਂ ਕਪੂਰਥਲਾ ਤੋਂ ਸੰਦੀਪ ਓਬਰਾਏ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ, ਦੀਪਕ ਸਿੰਗਲਾ ਮੋਗਾ ਤੋਂ ਲਾਈਵ ਮੌਜੂਦ ਨੇ, ਇਸੇ ਤਰੀਕੇ ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ, ਤਾਂ ਸੰਗਰੂਰ ਤੋਂ ਚਰਨਜੀਤ ਕੌਸ਼ਲ ਸਾਡੇ ਨਾਲ ਫੋਨ ਲਾਈਵ ਜੁੜ ਚੁੱਕੇ ਨੇ ਔਰ ਅਸੀਂ ਅਪਡੇਟ ਲਵਾਂਗੇ ਕਿ ਕਿੰਨੀ ਜ਼ਿਆਦਾ ਇਸ ਵੇਲੇ ਅੱਤ ਦੀ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ। ਤਾਂ ਸਭ ਤੋਂ ਪਹਿਲਾਂ ਸੰਗਰੂਰ ਦਾ ਰੁਖ ਕਰਦੇ ਹਾਂ, ਚਰਨਜੀਤ ਕੌਸ਼ਲ ਦਾ ਰੁਖ ਕਰਦੇ ਹਾਂ। ਚਰਨਜੀਤ, ਸੰਗਰੂਰ ਦਾ ਜ਼ਿਕਰ ਕੀਤਾ ਜਾਵੇ ਕਿਉਂਕਿ ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਸਿਆਸੀ ਗਰਮੀ ਤਾਂ ਇੱਕ ਪਾਸੇ ਬੇਹੱਦ ਜ਼ਿਆਦਾ ਹੈ ਹੀ ਹੈ, ਪਰ ਦੂਸਰੇ ਪਾਸੇ ਜੋ ਇਹ heat wave ਚੱਲ ਰਹੀ ਹੈ, red alert ਦੇ ਮੁਤਾਬਿਕ ਬੇਹੱਦ ਹੀ ਜ਼ਿਆਦਾ ਗਰਮੀ ਮਹਿਸੂਸ ਹੋ ਰਹੀ ਹੈ। ਕੀ ਕੁਝ ਰਿਪੋਰਟ ਹੈ ਸੰਗਰੂਰ ਦੀ?
ਤਾਂ ਬਿਲਕੁਲ ਗੁਰਜੋਤ, ਅਗਰ ਗੱਲ ਕਰੀਏ ਜਿੱਥੇ ਸਿਆਸੀ ਗਰਮੀ ਜਿਹੜੀ ਹੈਗੀ ਆ ਵੱਧਦੀ ਨਜ਼ਰ ਆ ਰਹੀ ਆ, ਉੱਥੇ ਹੀ ਜਿਹੜੀ ਹੈਗੀ ਆ ਮੌਸਮੀ ਗਰਮੀ ਵੀ ਆਪਣਾ ਹੁਣ ਪ੍ਰਕੋਪ ਦਿਖਾਉਂਦੀ ਨਜ਼ਰ ਆ ਰਹੀ ਆ। ਲਗਾਤਾਰ ਜਿਹੜਾ ਹੈਗਾ ਦਿਨ ਦਾ ਪਾਰਾ ਬਹੁਤ ਜ਼ਿਆਦਾ ਹਾਈ ਹੋ ਜਾਂਦਾ। ਮੌਸਮ ਵਿਭਾਗ ਨੇ ਪੂਰੀ ਚੇਤਾਵਨੀ ਦੇ ਦਿੱਤੀ ਹੈ ਕਿ ਪੰਜ ਛੇ ਦਿਨ ਜਿਹੜਾ ਹੈਗਾ ਪਾਰਾ ਇਸੇ ਤਰੀਕੇ ਨਾਲ ਆਪਣਾ ਪ੍ਰਕੋਪ ਦਿਖਾਏਗਾ। ਜਿਹੜਾ ਸੂਰਜ ਹੈਗਾ, ਸੂਰਜ ਬਿਲਕੁਲ ਸਿੱਧੇ ਤਰੀਕੇ ਦੇ ਨਾਲ ਜਿਹੜਾ ਹੈਗਾ ਹਮਲਾ ਕਰੂਗਾ, ਕਿਉਂਕਿ ਧੁੱਪ ਦੇ ਵਿੱਚ ਹੁਣ ਖੜਨਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਆ। ਚੋਣਾਂ ਚੱਲ ਰਹੀਆਂ ਨੇ, ਲੋਕ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਆਪਣਾ ਕੰਮ ਕਰਦੇ ਦਿਖਾਈ ਦੇ ਰਹੇ ਨੇ, ਪਰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਬੱਚਿਆਂ ਨੂੰ ਵੀ ਕਰਨਾ ਪੈ ਰਿਹਾ ਸੀ। ਤਾਂ ਹੁਣ ਬੱਚਿਆਂ ਨੂੰ ਜ਼ਰੂਰ ਰਾਹਤ ਮਿਲੀ ਆ, ਬਾਰਾਂ ਵਜੇ ਤੱਕ ਬੱਚੇ ਆਪਣੇ ਘਰਾਂ ਦੇ ਵਿੱਚ ਪਹੁੰਚ ਜਾਣਗੇ, ਛੁੱਟੀ ਹੋ ਜਾਊਗੀ। ਸਵੇਰੇ ਸੱਤ ਵਜੇ ਤੋਂ ਲੈ ਕੇ ਜਿਹੜੇ ਨੇ ਸਕੂਲ ਲੱਗਣਗੇ। ਤਾਂ ਇੱਧਰ ਸਾਡੇ ਨਾਲ ਕੁਝ ਲੋਕ ਬੈਠੇ ਨੇ, ਗਰਮੀ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ, ਕਹਿੰਦੇ ਇੱਕ ਰੁੱਖ ਸੌ ਸੁੱਖ, ਤਾਂ ਦਰਖਤ ਬਚਾ ਰਿਹਾ। ਬਾਪੂ, ਗਰਮੀ ਕਿੰਨੀ ਕੁ ਹੁਣ?
ਗਰਮੀ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਹੈ ਜੀ।
ਦਰਖਤ ਤੋਂ ਛਾਂ 'ਚ ਬੈਠੇ ਹੋ?
ਹਾਂਜੀ।
ਸਵੇਰ ਤਾਂ ਠੀਕ ਆ, ਪਰ ਹੁਣ ਗਰਮੀ ਬਹੁਤ ਜ਼ਿਆਦਾ, ਪਾਰਾ ਵੱਧ ਜਾਂਦਾ।
ਹਾਂਜੀ, ਅਸੀਂ ਘਰੇ ਨਹੀਂ ਗਏ ਹੈਗੇ, ਗਰਮੀ ਇੰਨੀ ਪੈਂਦੀ ਆ, ਘਰੇ ਵੀ ਬਾਹਰ ਵੀ ਬੇਹਿਸਾਬ ਹੀ ਪੈ ਰਹੀ ਹੈ ਜੀ। ਬ- ਇੰਨੀ ਆ ਜੀ, ਗੱਲ ਕਰਨ ਨੂੰ ਵੀ ਸਾਡੀ ਗਰਮੀ ਲੱਗਦੀ ਆ, ਕੀ ਕਰੀਏ, ਇੰਨੀ ਗਰਮੀ ਤਾਂ ਮੈਂ ਕਹਿੰਦਾ ਦੇਖੀ ਨਹੀਂ ਕੋਈ ਉਹਦੀ ਇੰਨੀ ਗਰਮੀ।
ਦੋ ਚਾਰ ਦਿਨ ਪਹਿਲਾਂ ਗੱਲ ਕਰੀਏ ਮੌਸਮ ਠੀਕ ਸੀ, ਤਾਂ ਇੱਕਦਮ ਮੌਸਮ ਦੇ ਵਿੱਚ ਫਰਕ ਪਿਆ।
ਇੱਕ ਹਾਂ, ਦੋ ਚਾਰ ਦਿਨਾਂ ਤੋਂ ਲਾ ਕੇ ਇੰਨਾ ਮੌਸਮ ਵੱਧ ਗਿਆ ਬੇਹਿਸਾਬ ਏ। ਇਹ ਠੀਕ ਕਿਵੇਂ ਹੋਊਗਾ ਹੁਣ?
ਕੰਮ ਕਾਰ ਕੀ ਕਰਦੇ ਤੁਸੀਂ?
ਅਸੀਂ ਤਾਂ ਹੈ ਤਾਂ ਵਿਹਲੇ, ਘਰੇ ਵੀ ਵਿਹਲੇ ਆ।
ਪਰ ਕਿਤੇ ਸਮਾਂ ਦੁਪਹਿਰ ਕਰਨੀ ਵੀ ਔਖੀ ਹੋ ਜਾਂਦੀ ਹੈ।
ਹਾਂ, ਦੁਪਹਿਰੇ ਇੰਨੇ, ਰਾਤ ਨੂੰ ਵੀ ਇੰਨੇ ਮੰਜੇ ਤੇ ਇਕੱਲੇ ਪਈ ਨਹੀਂ ਸਕਦੇ, ਦੋ ਦੋ ਪੱਖੇ ਲਾਉਣੇ ਆ, ਫੇਰ ਵੀ ਗਰਮੀ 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 ਹੋ ਰਹਿੰਦੇ ਆ, ਇੰਨੀ ਗਰਮੀ ਆ।
ਹਜੇ ਤਾਂ ਮਈ ਚੱਲ ਰਿਹਾ, ਮਈ ਦੇ ਦਸ ਦਿਨ ਪਏ ਨੇ, ਜੂਨ ਪਿਆ, ਜੁਲਾਈ ਪਈ ਆ, ਆਉਣ ਵਾਲਾ ਸਮਾਂ ਕਿਵੇਂ ਲੱਗਦਾ ਫਿਰ?
ਉਹਨਾਂ ਦਾ ਸਮਾਂ ਅਸੀਂ ਦੇਖ ਕੇ ਹੈਰਾਨ ਹੁੰਦੇ ਆ ਵੀ ਉਹ ਸਮਾਂ ਕਿਵੇਂ ਲੱਗੂਗਾ। ਅਜੇ ਤਾਂ ਦਸ ਗਿਆਰਾਂ ਦਿਨ ਇਸੇ ਦੇ ਮਈ ਦੇ ਹੀ ਪਏ ਨੇ, ਫਿਰ ਜੂਨ ਆਊਗਾ, ਫਿਰ ਜੁਲਾਈ ਆਊਗੀ, ਵੀ ਉਹ ਕਿਵੇਂ ਕੱਟਾਂਗੇ।
ਤਾਂ ਦੁਪਹਿਰ ਦੁਪਹਿਰਾ ਦਰਖਤਾਂ ਥੱਲੇ ਕੱਢਦੇ ਹੋ,
ਹਾਂ, ਵੀ ਦੁਪਹਿਰੇ ਦੁਪਹਿਰੇ ਅਸੀਂ ਦਰਖਤਾਂ ਥੱਲੇ ਆ ਜਾਂਦੇ ਹਾਂ ਵੀ ਤਾਂ ਸਾਡਾ ਟਾਈਮ ਮਸਾਂ ਲੱਗਦਾ।
ਲੱਗਦਾ ਵੀ ਹਾਂ ਜਿਹੜੇ ਦਰਖਤ ਨੇ ਕਿਤੇ ਨਾ ਕਿਤੇ ਬਚਾਉਂਦੇ ਨੇ, ਹੁਣ ਤਾਂ ਲੋਕ ਵੀ ਵੱਢੀ ਜਾਂਦੇ ਨੇ।
ਚਾਹੁੰਦੇ ਨੇ ਜੀ ਜਿਹੜੇ ਦਰਖਤ ਨੇ ਇਹ ਜੀ ਲਾਉਣੇ ਚਾਹੀਦੇ ਨੇ, ਵੱਢਣੇ ਨਹੀਂ ਚਾਹੀਦੇ। ਇਹ ਅਸੀਂ ਆਮ ਕਹਿੰਦੇ ਹਾਂ ਲੋਕਾਂ ਨੂੰ ਵੀ ਇੱਕ ਦਰਖਤ ਸੌ ਸੁੱਖ ਦਿੰਦਾ।
ਤਾਂ ਬਿਲਕੁਲ। ਬਾਈ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੱਗੀ ਹੈ ਜੀ।
ਕਿਵੇਂ ਦੇਖਦੇ ਹੋ ਜੱਗੀ ਸਾਹਿਬ, ਗਰਮੀ ਲਗਾਤਾਰ ਵੱਧ ਗਈ, ਇੱਕ ਲੱਖ ਪਾਰੇ ਨੇ ਕਹਿੰਦੇ ਸਪਾਟ ਮਾਰੀ, ਪੰਜ ਛੇ ਦਿਨ ਕਹਿੰਦੇ ਗਰਮੀ ਇਹੋ ਜਿਹੀ ਹੋਰ ਪੈਣੀ ਹੈ ਵਧੀਆ ਕੜਾਕੇ ਦੀ,
ਹਾਂਜੀ ਹਾਂਜੀ, ਸੁਣਦੇ ਆ ਜੀ, ਖਬਰਾਂ ਸੁਣੀਆਂ ਨੇ ਜੀ, ਕਹਿੰਦੇ ਗਰਮੀ ਪੈਣੀ। ਕੱਲ ਮੈਂ ਪਰਸੋਂ ਪਟਿਆਲੇ ਗਿਆ ਜੀ, ਮੈਂ ਸਕੂਟਰੀ ਦੇ ਉੱਤੇ ਆਪਣੀ ਬੇਟੀ ਨੂੰ ਲੈ ਕੇ ਆਇਆ ਸੀ ਹਸਪੀਟਲ ਵਿੱਚ ਜੀ, ਤੇ ਮੇਰਾ ਨਾ ਜੀ ਮੱਥਾ ਸੜੇ ਜੀ, ਪੈਰ ਵੀ ਸੜਨ ਦੀ ਸਕੂਟਰੀ ਦੇ ਉੱਤੇ ਜੀ,
ਜੀ ਚਰਨਜੀਤ ਜੀ।
ਤਾਂ ਤਪਸ਼ ਪੂਰੀ ਆ,
ਪੂਰੀ ਤਪਸ ਹੈ ਜੀ। ਮੈਂ ਰਸਤੇ ਵਿੱਚ ਤਿੰਨ ਚਾਰ ਵਾਰ ਆਪਣੀ ਬੇਟੀ ਨੂੰ ਖੜਾ ਕੇ ਪਾਣੀ ਪਿਆਇਆ ਜੀ।
ਤਾਂ ਸਫ਼ਰ ਕਰਨਾ ਵੀ ਕਾਫੀ ਮੁਸ਼ਕਿਲ ਹੋ ਰਿਹਾ।
ਹੂੰ
ਤੁਹਾਨੂੰ ਪਹਿਲਾਂ ਇਹ ਮੈਂ ਇਸ ਵਾਰ ਥੋੜੀ ਜਿਹੀ ਇੱਕ ਵਾਰ ਤਸਵੀਰ ਦਿਖਾ ਦਾਂ ਵੀ ਜਿਹੜੇ ਚੁਣਾਵੀ ਗਰਮੀ ਆ ਉਹ ਵੱਧਦੀ ਜਾ ਰਹੀ ਆ ਅਲੱਗ-ਅਲੱਗ।
ਬਿਲਕੁਲ ਚਰਨਜੀਤ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਅਸੀਂ ਹੋਰ ਜ਼ਿਲ੍ਹਿਆਂ ਤੋਂ ਵੀ ਰਿਪੋਰਟ ਲੈ ਲਈਏ। ਅੰਮ੍ਰਿਤਸਰ ਦਾ ਰੁਖ ਕਰਦੇ ਹਾਂ, ਰਾਜੀਵ ਸ਼ਰਮਾ ਸਾਡੇ ਨਾਲ ਮੌਜੂਦ ਨੇ। ਅੰਮ੍ਰਿਤਸਰ ਦੇ ਵਿੱਚ ਰਾਜੀਵ, ਠੰਡ ਦਾ ਜ਼ਿਕਰ ਕਰੀਏ ਉਹ ਵੀ ਕੜਾਕੇ ਦੀ ਪੈਂਦੀ ਹੈ, ਔਰ ਜੇਕਰ ਗਰਮੀ ਦਾ ਜ਼ਿਕਰ ਕਰੀਏ ਤਾਂ ਉਹ ਵੀ ਬਹੁਤ ਜ਼ਿਆਦਾ ਤਾਪਮਾਨ ਹੁੰਦਾ ਹੈ, ਬਾਰਡਰ ਦੇ ਨਾਲ ਲੱਗਦਾ ਏਰੀਆ ਹੈ। ਚਰਨਜੀਤ ਜ਼ਿਕਰ ਕਰ ਰਹੇ ਸੀ ਕਿ ਬੱਚਿਆਂ ਨੂੰ ਕਿਤੇ ਨਾ ਕਿਤੇ ਰਾਹਤ ਮਹਿਸੂਸ ਹੋਈ ਹੈ ਸੱਤ ਵਜੇ ਤੋਂ ਬਾਰਾਂ ਵਜੇ ਤੱਕ, ਪਰ ਕੀ ਲੱਗਦਾ ਹੈ ਕਿਉਂਕਿ ਛੁੱਟੀ ਵੇਲੇ ਬਾਰਾਂ ਵਜੇ ਪੂਰਾ ਅਸੀਂ ਕਹਿ ਸਕਦੇ ਹਾਂ ਕਿ ਤਾਪਮਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ, ਪੂਰੀ ਤਪਸ਼ ਹੁੰਦੀ ਹੈ ਸੂਰਜ ਦੀ।
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਹਰਿਆਣੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ, ਤਾਂ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਸੱਤ ਵਜੇ ਜਿਹੜੇ ਸਕੂਲ ਹੈ ਉਹ ਲੱਗੇ ਸੀ ਔਰ ਬਾਰਾਂ ਵਜੇ ਜਿਹੜੀ ਛੁੱਟੀ ਹੈ ਬੱਚਿਆਂ ਨੂੰ ਹੋਣੀ ਹੈ, ਪਰ ਹਾਲੇ ਗਿਆਰਾਂ ਵਜੇ ਦਾ ਸਮਾਂ ਹੈ, ਪਰ ਬਹੁਤ ਜ਼ਿਆਦਾ ਤਾਪਮਾਨ ਜੋ ਹੈ, ਤਪਿਸ਼ ਹੈ ਮੌਸਮ ਦੇ ਵਿੱਚ। ਤਾਂ ਆਮ ਜਿਹੜੇ ਲੋਕ ਨੇ, ਜਿਹਨੂੰ ਕੁਝ ਬਹੁਤ ਕੋਈ ਜ਼ਰੂਰੀ ਕੰਮ ਹੈ, ਉਹ ਤਾਂ ਘਰੋਂ ਨਿਕਲਦਾ ਹੈ, ਪਰ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੀ ਤਾਂ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਵੀ ਬਹੁਤ ਔਖੀ ਹੈ ਅੱਜ ਕੱਲ੍ਹ, ਕਿਉਂਕਿ ਚੋਣਾਂ ਦਾ ਸੀਜ਼ਨ ਹੈ ਔਰ ਚੋਣ ਕਮਿਸ਼ਨ ਦੇ ਵੱਲੋਂ ਕਈ ਤਰ੍ਹਾਂ ਦੀਆਂ ਹਦਾਇਤਾਂ ਨੇ।
ਹੂੰ
ਤਾਂ ਗਰਮੀ ਦੇ ਵਿੱਚ ਪੁਲਿਸ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਧੁੱਪ ਬਹੁਤ ਜ਼ਿਆਦਾ, ਹਾਲਾਂਕਿ ਪੁਲਿਸ ਕਮਿਸ਼ਨਰ ਵੱਲੋਂ ਇਹਨਾਂ ਦੇ ਲਈ ਇਸ ਤਰੀਕੇ ਦੇ ਜਿਹੜੇ ਸ਼ੈੱਡ ਨੇ ਉਹ ਜ਼ਰੂਰ ਤਿਆਰ ਕਰਵਾਏ ਆ ਕਿ ਜੇਕਰ ਧੁੱਪ ਬਹੁਤ ਜ਼ਿਆਦਾ ਹੈ ਜਾਂ ਥੋੜਾ ਸਮਾਂ ਉਹਨਾਂ ਨੂੰ ਵਿੱਚੋਂ ਕੋਈ ਰੋਟੀ ਖਾਣ ਦਾ ਜਾਂ ਕਦੋਂ ਮਿਲਦਾ ਤਾਂ ਇਸ ਸ਼ੈੱਡ ਥੱਲੇ ਬੈਠ ਜਾਂਦੇ ਨੇ, ਪਰ ਧੁੱਪ ਦੇ ਵਿੱਚ ਡਿਊਟੀ ਕਰਦੇ ਹੋਏ ਤੁਸੀਂ ਦੇਖੋ ਕਿ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਨਜ਼ਰ ਆ ਰਹੇ ਆ।
ਹੂੰ
ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਗਰਮੀ ਹੈ, ਪਰ ਕਿਉਂਕਿ ਡਿਊਟੀ ਇਹਨਾਂ ਦੇ ਲਈ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਬਾਕੀ ਜਿਹੜੇ ਕੰਮ ਨੇ, ਪਰ ਇਹ ਅਜਿਹੇ ਮੌਸਮ ਦੇ ਵਿੱਚ ਕਾਫੀ ਔਖਾ ਹੋ ਜਾਂਦਾ। ਤੁਸੀਂ ਦੇਖੋ ਸੜਕਾਂ ਦੇ ਉੱਤੇ ਜਿਹੜੀ ਚਹਿਲ ਪਹਿਲ ਹੈ ਉਹ ਵੀ ਆਮ ਦਿਨਾਂ ਦੇ ਨਾਲੋਂ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਧੁੱਪ ਬਹੁਤ ਜ਼ਿਆਦਾ।
ਹੂੰ
ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਦੇਸ਼ ਵਿਦੇਸ਼ ਤੋਂ ਜਿਹੜੇ ਟੂਰਿਸਟ ਨੇ ਉਹ ਵੀ ਆਉਂਦੇ ਨੇ, ਪਰ ਇਸ ਗਰਮੀ ਕਰਕੇ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਅਸੀਂ ਕਹਿ ਸਕਦੇ ਕਿ ਘਾਟਾ ਦਰਜ ਕੀਤਾ ਗਿਆ।
ਹੂੰ
ਤਾਂ ਇਸ ਵੇਲੇ ਤੁਸੀਂ ਦੇਖੋ ਅਸੀਂ ਅੰਮ੍ਰਿਤਸਰ ਦੇ ਨਾਵਲਟੀ ਚੌਕ ਦੇ ਵਿੱਚ ਹਾਂ, ਜਿੱਥੇ ਕਿ ਲੋਕ ਸੜਕਾਂ ਤੇ ਨਜ਼ਰ ਤਾਂ ਜ਼ਰੂਰ ਆ ਰਹੇ ਨੇ, ਪਰ ਕਿਸੇ ਨੂੰ ਜੇਕਰ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਉਹਨੂੰ ਤਾਂ ਘਰੋਂ ਨਿਕਲਣਾ ਚਾਹੀਦਾ, ਪਰ ਜੇਕਰ ਤੁਸੀਂ ਬਿਨਾਂ ਕਿਸੇ ਕੰਮ ਤੋਂ ਗਰਮੀ ਦੇ ਵਿੱਚ ਨਿਕਲ ਰਹੇ ਹੋ ਤਾਂ ਕਿਸੇ ਨਾ ਕਿਸੇ ਬਿਮਾਰੀ ਦਾ ਵੀ ਸ਼ਿਕਾਰ ਲੋਕ ਹੋ ਸਕਦੇ ਨੇ।
ਜੀ ਹੂੰ ਜੀ ਜੀ ਹੂੰ
ਪਰ ਪੁਲਿਸ ਤੁਸੀਂ ਦੇਖੋ ਕਿ ਬਾਵਜੂਦ ਇੰਨੀ ਗਰਮੀ ਦੇ ਆਪਣੀ ਜਿਹੜੀ ਡਿਊਟੀ ਹੈ ਸੜਕਾਂ ਦੇ ਉੱਤੇ ਕਰਦੀ ਹੋਈ ਨਜ਼ਰ ਆ ਰਹੀ ਹੈ।
ਗੱਲਬਾਤ ਜ਼ਰੂਰ ਕਰੋ ਰਾਜੀਵ, ਕੀ ਕੁਝ ਕਹਿਣਾ ਚਾਹੁੰਦੇ ਨੇ?
ਤਾਂ ਸਿਆਸੀ
ਜੀ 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 ਰਾਜੀਵ।
ਤਾਂ ਬਿਲਕੁਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਸੜਕ ਦੇ ਉੱਤੇ ਤੁਸੀਂ ਦੇਖੋ ਕਿ ਅਸੀਂ ਜਿਸ ਥਾਂ ਤੇ ਮੌਜੂਦ ਹਾਂ ਇੱਥੇ ਸਿਗਨਲ ਦੇ ਉੱਤੇ ਕੁਝ ਲੋਕ ਰੁਕੇ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕਿੰਨੀ ਕੁ ਗਰਮੀ ਹੈ? ਗਰਮੀ ਸਵਾਰੀ ਸਵਾਰੀ ਮਿਲਦੀ ਕੋਈ?
ਬਹੁਤ ਘੱਟ ਮਿਲਦੀ ਹੈ ਜੀ ਸਵਾਰੀ, ਬਹੁਤ ਜ਼ਿਆਦਾ ਘੱਟ। ਕੰਮ ਇੰਨਾ ਕਿ ਨਹੀਂ ਹੈਗਾ ਬਹੁਤ।
ਅਸੀਂ ਕਹਿ ਸਕਦੇ ਗਰਮੀ ਕਰਕੇ ਟੂਰਿਸਟ ਵੀ ਜਿਹੜੇ ਘੱਟ ਆ ਰਹੇ,
ਹਾਂਜੀ, ਬਹੁਤ ਘੱਟ ਆਉਂਦੇ ਪਏ, ਬਹੁਤ ਜ਼ਿਆਦਾ ਘੱਟ।
ਤੇ ਫਿਰ ਤੁਸੀਂ ਜਿੱਦਾਂ ਹੁਣ ਵੀ ਖਾਲੀ ਲੈ ਕੇ ਜਾ ਰਹੇ, ਇਦਾਂ ਹੀ ਫਿਰ
ਇੱਦਾਂ ਹੀ ਚਲੋ ਘੁੰਮ ਫਿਰ ਕੇ ਆ ਮਿਲ ਗਈ ਤੇ ਮਿਲ ਗਈ ਬਸ।
ਇਹ ਸਾਰਾ ਗਰਮੀ ਕਰਕੇ?
ਹਾਂਜੀ, ਗਰਮੀ ਕਰਕੇ।
ਬਿਲਕੁਲ, ਤਾਂ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ, ਭਾਈ ਸਾਹਿਬ ਈ ਰਿਕਸ਼ਾ ਚਲਾਉਂਦੇ ਨੇ, ਤਾਂ ਇਹਨਾਂ ਦਾ ਕਹਿਣਾ ਕਿ ਗਰਮੀ ਕਰਕੇ ਸਵਾਰੀਆਂ ਵੀ ਬਹੁਤ ਘੱਟ ਮਿਲਦੀਆਂ ਨੇ ਔਰ ਲੋਕ ਤੁਸੀਂ ਦੇਖੋ ਕਿ ਆਪਣਾ ਫੇਸ ਜੋ ਹੈ ਉਹ ਕਵਰ ਕਰਕੇ ਕਿਤੇ ਨਾ ਕਿਤੇ ਗਰਮੀ ਤੋਂ ਬਚਣ ਦੀ ਜਿਹੜੀ ਕੋਸ਼ਿਸ਼।
ਹੂੰ ਬਿਲਕੁਲ ਠੀਕ ਹੈ ਰਾਜੀਵ, ਤਸਵੀਰਾਂ ਦਿਖਾਉਂਦੇ ਰਹੋ ਔਰ ਕੋਸ਼ਿਸ਼ ਅਸੀਂ ਥੋੜੀ ਦੇਰ ਚ ਕਰਾਂਗੇ ਕਿ ਤੁਹਾਡੇ ਕੋਲ ਦੁਬਾਰਾ ਰੁਖ ਕਰੀਏ ਤਾਂ ਪੁਲਿਸ ਮੁਲਾਜ਼ਮਾਂ ਨਾਲ ਜ਼ਰੂਰ ਗੱਲ ਕਰਿਓ ਕਿ ਕਿੰਨਾ ਔਖਾ ਹੋ ਜਾਂਦਾ ਹੈ ਇਸ ਅੱਤ ਦੀ ਗਰਮੀ ਦੇ ਵਿੱਚ ਇਸ ਤਰੀਕੇ ਦੇ ਨਾਲ ਡਿਊਟੀ ਤੇ ਖੜਨਾ। ਮੋਗਾ ਦਾ ਰੁਖ ਕਰਾਂਗੇ, ਦੀਪਕ ਸਿੰਗਲਾ ਨੇ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਮੋਗਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੂੰ ਲੈ ਕੇ ਤਸਵੀਰ ਹੈ ਦੀਪਕ?
ਗੁਰਜੋਤ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਵੀਹ ਮਈ ਦਾ ਦਿਨ ਹੈ, ਤਾਂ ਵੀਹ ਮਈ ਦੇ ਦਿਨ ਤੇ ਹੀ ਜਿਹੜੀ ਹੈ ਗਰਮੀ ਨੇ ਵੱਟ ਕੱਢੇ ਪਏ ਨੇ। ਅਗਰ ਤੁਸੀਂ ਬਾਜ਼ਾਰ 'ਚ ਨਿਕਲਣਾ ਤਾਂ ਬਹੁਤ ਔਖਾ ਹੈ। ਸਵੇਰ ਦੇ ਗਿਆਰਾਂ ਵਜੇ ਹੀ ਜਿਹੜੇ ਬਾਜ਼ਾਰ ਸੁੰਨੇ ਨਜ਼ਰ ਆਉਣ ਲੱਗ ਜਾਂਦੇ ਨੇ ਔਰ ਥਾਂ ਥਾਂ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਿਕੰਜਵੀ ਵਾਲੀਆਂ ਰੇਹੜੀਆਂ ਵੀ ਖੜੀਆਂ ਤਾਂ ਕਿ ਲੋਕ ਗਰਮੀ ਤੋਂ ਨਿਜਾਤ ਪਾ ਸਕਣ।
ਹੂੰ
ਤੁਸੀਂ ਦੇਖ ਸਕਦੇ ਹੋ ਸਾਡੇ ਹੱਥ 'ਚ ਵੀ ਇੱਕ ਸ਼ਿਕੰਜਵੀ ਦਾ ਗਲਾਸ ਹੈ, ਕਿਉਂਕਿ ਪਿੱਛੇ ਰੇਹੜੀ ਵੀ ਲੱਗੀ ਹੋਈ ਹੈ ਸ਼ਿਕੰਜਵੀ ਦੀ, ਔਰ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਗਰਮੀ ਦੂਰ ਕਰਨ ਲਈ ਇਸ ਦਾ ਸਹਾਰਾ ਵੀ ਲੈ ਰਹੇ ਨੇ।
ਹੂੰ
ਲੇਕਿਨ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਗਰਮੀ ਦੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਬਾਜ਼ਾਰ ਜਿਹੜੇ ਸੁੰਨੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸ਼ਿਕੰਜਵੀ ਵਾਲੀ ਰੇਹੜੀ ਹੈ, ਹਾਲਾਂਕਿ ਇੱਕਾ ਦੁੱਕਾ ਗਾਹਕ ਇੱਥੇ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜਾ ਸਵੇਰ ਦਾ ਸਮਾਂ ਹੁੰਦਾ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਗਾਹਕ ਬਹੁਤ ਘੱਟ ਨਿਕਲਦਾ, ਬਾਜ਼ਾਰ ਵੀ ਸੁੰਨੇ ਹੁੰਦੇ ਨੇ। ਜਿਹੜਾ ਲੋਕ ਨੇ ਉਹ ਆਪਣੇ ਜ਼ਰੂਰੀ ਕੰਮਾਂ ਨੂੰ ਲੈ ਕੇ ਨਿਕਲਦੇ ਨੇ, ਉਸ ਕਰਕੇ ਦੁਕਾਨਦਾਰਾਂ ਤੇ ਵੀ ਅਸਰ ਪੈਂਦਾ। ਸ਼ਿਕੰਜਵੀ ਵਾਲਾ ਵੀਰ ਹੈ, ਇਹਦੇ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਕਾਰੋਬਾਰ ਤੇ ਕਿੰਨਾ ਕੁ ਅਸਰ ਹੈ। ਵੀਰ, ਕਾਰੋਬਾਰ ਤੇ ਕਿੰਨਾ ਕੁ ਅਸਰ ਹੈ? ਗਰਮੀ ਪੈ ਰਹੀ ਹੈ ਤੇ ਸ਼ਿਕੰਜਵੀ ਦੇ ਗਾਹਕ ਜ਼ਿਆਦਾ ਨਜ਼ਰ ਨਹੀਂ ਆ ਰਹੇ।
गर्मी तो बहुत ज़्यादा है, अभी तो टाइम हुआ नहीं, फिलहाल गर्मी ज़्यादा अभी है नहीं। बारह बजे तक बहुत ज़्यादा गर्मी हो जाती है, लोग कई एक एक दो दो तीन तीन गिलास पी जाते हैं, गर्मी बहुत है।
ਕਿੰਨੇ ਕੁ ਗਾਹਕ ਦੁਪਹਿਰੇ ਅਗਰ ਗਿਆਰਾਂ ਗਿਆਰਾਂ ਵਜੇ ਤੋਂ ਪੰਜ ਵਜੇ ਤੱਕ ਦੀ ਗਾ- ਗੱਲ ਕੀਤੀ ਜਾਵੇ ਤਾਂ ਘਟ ਜਾਂਦੇ ਆ ਉਦੋਂ?
उसके बाद तो थोड़ा ਗਰਮੀ ਜਦੋਂ ਘੱਟ ਹੁੰਦੀ ਹੈ तो ਉਦੋਂ ਗ੍ਰਾਹਕ ਵੀ ਘੱਟ ਜਾਂਦੇ ਆ, ਲੇਕਿਨ ਫਿਲਹਾਲ ਗਰਮੀ ਬਹੁਤ ਜ਼ਿਆਦਾ ਹੈ।
ਕਾਰੋਬਾਰ ਤੇ ਕਿੰਨਾ ਕੁ ਅਸਰ ਹੈ?
ਕਾਰੋਬਾਰ ਤਾਂ ਬਹੁਤ ਜ਼ਿਆਦਾ ਅਸਰ ਹੈ, ਲੋਕੀ ਘਰੋਂ ਘੱਟ ਹੀ ਨਿਕਲਦੇ ਆ, ਜਿਹੜੇ ਨਿਕਲਦੇ ਹੁਣ ਤਾਂ ਜ਼ਿਆਦਾ ਲੱਗਦੀ ਹੈ, ਗਰਮੀ ਜ਼ਿਆਦਾ ਹੈ।
ਕਿਵੇਂ ਬਚਾਅ ਕਿਵੇਂ ਕਰਦੇ ਨੇ?
ਬਚਾਅ ਤਾਂ ਜੀ ਆਪਾਂ ਪਾਣੀ, ਨਿੰਬੂ ਪਾਣੀ, ਹੋਰ ਵੀ ਸਾਰੀ ਬਹੁਤ ਸਾਰੀ ਲਿਕੁਇਡ ਚੀਜ਼ਾਂ ਹੈਗੀਆਂ, ਜਿਵੇਂ ਪੀ ਕੇ ਆਪਾਂ ਬਚਾਓ ਕਰਦੇ ਹਾਂ, ਨਾਲੇ ਕੱਪੜੇ ਲੀੜੇ ਲੂੜੇ ਲਾ ਕੇ ਵਧੀਆ ਮੂੰਹ ਬੰਨ੍ਹ ਕੇ ਨਿਕਲਦੇ ਆ ਜੀ ਕੰਮ ਵਾਸਤੇ।
ਬਿਲਕੁਲ ਗੁਰਜੋਤ, ਲੋਕ ਜਿਹੜੇ ਆ ਸ਼ਿਕੰਜਵੀ ਪੀ ਕੇ ਜਾਂ ਨਿੰਬੂ ਪਾਣੀ ਪੀ ਕੇ ਗਰਮੀ ਦੂਰ ਕਰਦੇ ਨੇ। ਵੀਰ, ਤੁਸੀਂ ਕੀ ਕੰਮ ਕਰਦੇ ਹੋ?
ਜੀ
ਅਸੀਂ ਜੀ ਲੇਬਰ ਦਾ ਕਰਦੇ ਹਾਂ ਜੀ।
ਲੇਬਰ ਦਾ ਕੰਮ ਕਰਦੇ ਹੋ। ਅੱਜ ਲੇਬਰ ਤੇ ਗਏ ਨਹੀਂ ਤੁਸੀਂ?
ਗਾਹਕ ਹੀ ਨਹੀਂ ਜੀ ਨਿਕਲਦਾ ਗਰਮੀ ਕਰਕੇ ਜੀ, ਬਹੁਤ ਘੱਟ ਗਾਹਕ ਨਿਕਲਦਾ ਜੀ। ਤੜਕੇ ਤੋਂ ਖੜ੍ਹੇ ਹਾਂ ਜੀ, ਛੇ ਵਜੇ ਤੋਂ ਲੈ ਕੇ ਸ਼ਾਮ ਤੱਕ ਖੜ੍ਹਦੇ ਹਾਂ ਜੀ। ਕੋਈ ਕੰਮਕਾਰ ਵਾਲਾ ਆ ਜੇ ਤੇ ਮਿਲ ਜੇ ਫਿਰ ਜਾਈਦਾ ਜੀ, ਨਹੀਂ ਤਾਂ ਕੰਮ ਵੀ ਨਹੀਂ ਜੀ ਮਿਲਦਾ ਪਿਆ ਜੀ।
ਕੰਮ ਵੀ ਨਹੀਂ ਮਿਲਦਾ ਪਿਆ? ਇਹ ਗਰਮੀ ਕਰਕੇ ਕੰਮ ਨਹੀਂ ਮਿਲਦਾ?
ਹਾਂਜੀ ਹਾਂਜੀ, ਗਰਮੀ ਕਰਕੇ ਜੀ।
ਤੁਸੀਂ ਵੀ ਵੀਰ ਮਜ਼ਦੂਰੀ ਕਰਦੇ ਹੋ?
ਹਾਂਜੀ।
ਕਿਵੇਂ ਆ ਕੰਮ ਕਾਰ, ਕਿਵੇਂ ਗਰਮੀ ਨੂੰ ਲੈ ਕੇ?
ਮੰਦਾ ਹੀ ਹੈ ਜੀ, ਮੰਦਾ ਹੀ ਹੈ ਬਿਲਕੁਲ ਜੀ।
ਗਰਮੀ ਦੇ ਕਾਰਨ ਕੰਮ ਵੀ ਮੰਦਾ ਹੈ। ਵੀਰ ਮੋਟਰਸਾਈਕਲ ਤੇ ਆਏ ਨੇ, ਗਮਛਾ ਅਹ, ਰੱਖਿਆ ਹੋਇਆ ਮੋਢੇ ਤੇ। ਗਰਮੀ ਦੇ ਕੀ ਹਾਲਾਤ ਨੇ?
ਗਰਮੀ ਬਹੁਤ ਪਈ ਜਾਂਦੀ ਬਈ ਯਾਰ, ਬਹੁਤ ਜ਼ਿਆਦਾ।
ਜ਼ਰੂਰੀ ਕੰਮ ਤੇ ਹੀ ਬਾਹਰ ਨਿਕਲਦੇ ਹੋ?
ਹਾਂ, ਜ਼ਰੂਰੀ ਕੰਮ ਲਈ ਆਉਂਦੇ ਬਾਹਰ ਬਈ ਯਾਰ।
ਕਿਸ ਤਰ੍ਹਾਂ ਦੇ ਹਾਲਾਤ ਨੇ ਗਰਮੀ ਨੂੰ ਲੈ ਕੇ?
ਬਹੁਤ ਜ਼ਿਆਦਾ ਬਈ ਯਾਰ, ਦੌਰੇ ਪਈ ਜਾਂਦੇ ਬੰਦਿਆਂ ਨੂੰ, ਇੰਨੀ ਗਰਮੀ ਪਈ ਜਾਂਦੀ।
ਬਿਲਕੁਲ ਗੁਰਜੋਤ, ਗਰਮੀ ਦੇ ਵਿੱਚ ਬਾਹਰ ਨਿਕਲਣਾ ਬਹੁਤ ਔਖਾ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਕਿਉਂਕਿ ਅਸੀਂ ਇਸ ਟਾਈਮ ਮੋਗਾ ਦੇ ਅੰਡਰ ਰੇਲਵੇ ਬ੍ਰਿਜ ਤੇ ਖੜੇ ਹਾਂ।
ਜੀ
ਇਧਰਲੇ ਪਾਸੇ ਇੱਕ ਕਿਸਾਨਾਂ ਨੇ ਮੇਲਾ ਵੀ ਲਗਾਇਆ ਹੋਇਆ, ਉਹ ਵੀ ਤੁਸੀਂ ਮੇਲਾ ਵੀ ਦੇਖ ਸਕਦੇ ਹੋ। ਗੁਰਜੋਤ, ਕੀ ਮੇਲੇ ਦੇ ਵਿੱਚ ਵੀ ਕੋਈ ਜ਼ਿਆਦਾ ਰਸ਼ ਨਜ਼ਰ ਨਹੀਂ ਆਉਂਦਾ, ਕਿਉਂਕਿ ਆਮ ਤੌਰ ਤੇ ਲੋਕ ਜਿਹੜੀਆਂ ਆਰਗੈਨਿਕ ਸਬਜ਼ੀਆਂ ਜਾਂ ਸਮਾਨ ਖਰੀਦਣ ਆਉਂਦੇ ਨੇ, ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਲਾ ਜਿਹੜਾ ਇਹ ਵੀ ਬਿਲਕੁਲ ਸੁਨਸਾਨ ਹੀ ਨਜ਼ਰ ਆਉਂਦੀ ਹੈ, ਕਿਉਂਕਿ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕਿਤੇ ਨਾ ਕਿਤੇ ਲੋਕ ਬਹੁਤ ਘਰੋਂ ਬਾਹਰ ਨਿਕਲਦੇ ਘੱਟ ਬਾਹਰ ਨਿਕਲਦੇ ਨੇ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਕਾਰੋਬਾਰ ਤੇ ਵੀ ਮੰਦੀ ਦੇਖਣ ਨੂੰ ਮਿਲ ਰਹੀ ਹੈ।
ਹੂੰ
ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਗਰਮੀ ਨੂੰ ਲੈ ਕੇ, ਗਰਮੀ ਦੇ ਕਾਰਨ ਜਿਹੜਾ ਗਾਹਕ ਕਿੰਨਾ ਕੁ ਘੱਟ ਨਿਕਲਦਾ। ਵੀਰ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤੁਸੀਂ ਸਬਜ਼ੀ ਲੈਣ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਗਰਮੀ ਦੇ?
ਜਿਹਨੇ ਆਰਗੈਨਿਕ ਸਬਜ਼ੀ ਖਾਣੀ ਜੀ, ਗਰਮੀ ਹੋਵੇ ਸਰਦੀ ਹੋਵੇ, ਲੈ ਹੀ ਜਾਂਦੇ ਨੇ।
ਪਰ ਗਰਮੀ ਦਾ ਅਸਰ ਤਾਂ ਬਹੁਤ ਜ਼ਿਆਦਾ ਹੈ, ਲੋਕ ਬਹੁਤ ਘੱਟ ਬਾਹਰ ਨਿਕਲਦੇ ਨੇ।
ਹਾਂ, ਘੱਟ ਨਿਕਲਦੇ, ਬਹੁਤ ਘੱਟ।
ਵੀਹ ਮਈ ਦਾ ਦਿਨ ਹੈ ਤੇ ਹੁਣੀ ਪਾਰਾ ਜਿਹੜਾ ਤਰਤਾਲੀ ਤੋਂ ਅੜਤਾਲੀ ਪਹੁੰਚ ਗਿਆ।
ਇਹ ਤਾਂ ਹੁਣ ਕੁਦਰਤੀ ਹੈਗਾ ਜੀ, ਇਹ 'ਚ ਕਿਸੇ ਦੇ ਕੀ ਵੱਸ ਹੈ। ਇਹ ਤਾਂ ਹੁਣ ਗਰਮੀ ਤਾਂ ਵਧਣੀ ਹੈ ਹਜੇ ਆਉਣ ਵਾਲੇ ਟਾਈਮ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਦੀਪਕ, ਤਮਾਮ ਜਾਣਕਾਰੀ ਦੇ ਲਈ ਧੰਨਵਾਦ ਹੈ।
ਬਿਲਕੁਲ, ਗਰਮੀ ਆਉਣ ਵਾਲੇ ਦਿਨਾਂ ਦੇ ਵਿੱਚ ਵਧਣੀ ਹੈ। ਵੀਰ ਜੀ।
ਦੂਜੇ ਪਾਸੇ ਸੰਗਰੂਰ ਅਤੇ ਅੰਮ੍ਰਿਤਸਰ ਤੋਂ ਵੀ ਅਸੀਂ ਰਿਪੋਰਟ ਵੇਖੀ ਔਰ ਉੱਥੇ ਵੀ ਇਹੋ ਹਾਲ ਹੈ। ਤਾਂ ਲਗਾਤਾਰ ਅਸੀਂ ਟੈਂਪਰੇਚਰ ਵੀ ਦਿਖਾ ਰਹੇ ਹਾਂ ਕਿੰਨਾ ਦਰਜ ਕੀਤਾ ਗਿਆ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪਰ ਅੱਤ ਦੀ ਗਰਮੀ ਹੈ, ਗਰਮੀ ਦਾ ਟੌਰਚਰ ਹੈ, ਲੋਕ ਬੇਹੱਦ ਪਰੇਸ਼ਾਨ ਨੇ, ਬੇਹਾਲ ਹੋਏ ਹੋਏ ਨੇ, ਵੱਖੋ-ਵੱਖ ਚੀਜ਼ਾਂ ਦਾ ਸਹਾਰਾ ਲੈ ਰਹੇ ਨੇ।
ਇਹ ਤਸਵੀਰ ਅਸੀਂ ਦਿਖਾ ਰਹੇ ਹਾਂ ਗ੍ਰਾਫਿਕ ਦੇ ਜ਼ਰੀਏ ਕਿ ਕਿੰਨਾ ਜ਼ਿਆਦਾ ਟੈਂਪਰੇਚਰ ਹੈ। ਦਿੱਲੀ ਦਾ ਜ਼ਿਕਰ ਜ਼ਿਕਰ ਕੀਤਾ ਜਾਏ, ਸਭ ਤੋਂ ਗਰਮ ਸ਼ਹਿਰ ਕਿਹੜੇ ਨੇ? ਦਿੱਲੀ ਦਾ ਨਜ਼ਫਗੜ੍ਹ ਹੈ, ਆਗਰਾ ਹੈ, ਕਾਨਪੁਰ, ਸਿਰਸਾ, ਬਠਿੰਡਾ। ਤਾਂ ਬਠਿੰਡਾ ਜਿਹੜਾ ਹੈ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਗਰਮ ਸ਼ਹਿਰ ਦੇ ਵਿੱਚ ਦਰਜ ਕੀਤਾ ਗਿਆ ਹੈ ਔਰ ਬਠਿੰਡਾ ਦੇ ਵਿੱਚ ਗੱਲ ਕੀਤੀ ਜਾਏ ਤਾਂ ਛਿਆਲੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਇੱਥੇ ਤਾਪਮਾਨ ਹੈ। ਤਾਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਤੇਰਾਂ ਤਰਤਾਲੀ ਤੋਂ ਲੈ ਕੇ ਸੰਤਾਲੀ ਡਿਗਰੀ ਤੱਕ ਜਿਹੜਾ ਟੈਂਪਰੇਚਰ ਹੈ ਉਹ ਦਰਜ ਕੀਤਾ ਜਾ ਰਿਹਾ ਔਰ ਬੇਹੱਦ ਹੀ ਜ਼ਿਆਦਾ ਅੱਤ ਦੀ ਗਰਮੀ ਹੈ। ਸੁਭਾਵਿਕ ਤੌਰ ਤੇ ਕੰਮਕਾਰ ਪ੍ਰਭਾਵਿਤ ਹੋ ਰਹੇ ਨੇ। ਜੇਕਰ ਅਸੀਂ ਸੰਗਰੂਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ ਔਰ ਦੂਸਰੇ ਪਾਸੇ ਮੋਗਾ ਤੋਂ ਵੀ ਅਸੀਂ ਰਿਪੋਰਟ ਵੇਖੀਏ ਤਾਂ ਉੱਥੇ ਹੀ ਇਹ ਵੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਬਹੁਤ ਹੀ ਜ਼ਿਆਦਾ ਗਰਮੀ ਹੈ। ਘਰਾਂ ਦੇ ਵਿੱਚ ਬੈਠ ਕੇ ਕੰਮ ਕਰਨਾ ਇੱਕ ਵੱਖਰਾ ਮਸਲਾ ਹੁੰਦਾ, ਪਰ ਜਦੋਂ ਅੱਤ ਦੀ ਗਰਮੀ ਦੇ ਵਿੱਚ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਕੰਮ ਕਰਨਾ ਹੋਏ ਤਾਂ ਉਸ ਸ਼ਖਸ ਤੋਂ ਹੀ ਪੁੱਛਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਬੇਹਾਲੀ ਦੇ ਵਿੱਚ, ਗਰਮੀ ਦੇ ਵਿੱਚ ਜਿਹੜਾ ਹੈ ਉਹ ਸਰਵਾਈਵ ਕਰ ਰਿਹਾ। ਕਿਉਂਕਿ ਰਿਕਸ਼ਾ ਚਾਲਕ ਦੀ ਗੱਲ ਕਰ ਲਈਏ, ਦਿਹਾੜੀਦਾਰ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਵੱਖੋ ਵੱਖ ਜਿਹੜੇ ਹੋਰ ਕੰਮਾਂ ਕਾਰਾਂ ਦੇ ਲੋਕ ਨੇ ਉਹਨਾਂ ਦੀ ਗੱਲ ਕਰ ਲਈਏ ਤਾਂ ਬੇਹੱਦ ਹੀ ਜ਼ਿਆਦਾ ਪ੍ਰਭਾਵ ਪੈ ਰਿਹਾ ਕੰਮ ਤੇ। ਏਕੇ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਮੌਸਮ ਵਿਭਾਗ ਦੇ ਡਾਇਰੈਕਟਰ ਨੇ। ਏਕੇ ਸਿੰਘ ਜੀ, ਸਵਾਗਤ ਹੈ news18 punjab ਤੇ। ਜਾਣਕਾਰੀ ਤੁਹਾਡੇ ਤੋਂ ਚਾਹੁੰਦੇ ਆ ਕਿਉਂਕਿ ਇਸ ਵੇਲੇ ਤਾਪਮਾਨ ਬੇਹੱਦ ਜ਼ਿਆਦਾ ਵਧਿਆ ਹੈ। ਅਮੂਮਨ ਤੌਰ ਤੇ ਗੱਲ ਕੀਤੀ ਜਾਏ ਇੰਨੀ ਜ਼ਿਆਦਾ ਗਰਮੀ ਮਈ ਦੇ ਵਿੱਚ ਬਹੁਤ ਘੱਟ ਵੇਖੀ ਗਈ ਹੈ। ਲੋਕਾਂ ਨਾਲ ਵੀ ਹੁਣ ਗੱਲਬਾਤ ਕਰ ਰਹੇ ਸੀ, ਉਹ ਕਹਿ ਰਹੇ ਨੇ ਕਿ ਫਿਰ ਜੂਨ ਜੁਲਾਈ 'ਚ ਕੀ ਹਾਲ ਹੋਏਗਾ। ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕੁਝ ਅੱਗੇ ਰਹਿਣ ਵਾਲਾ ਹੈ ਗਰਮੀ ਨੂੰ ਲੈ ਕੇ।
हाँ, देखिए, जहां तक अभी प्रेजेंट ट्रेंड जो इंडिकेट इंडिकेट हो रहा है उसके अनुसार अभी पंजाब, हरियाणा और चंडीगढ़ में अगले चार पांच दिनों तक गर्मी से राहत की बिल्कुल संभावना नहीं है।
जी।
हमने ऑलरेडी red alert दिया हुआ है और इसी तरीके से heat wave और सीवियर heat wave के कंडीशन जो है पंजाब, हरियाणा और चंडीगढ़ में आपको अभी चलते रहे चलते रहेंगे और अगले सात दिनों तक आपको बारिश की भी कोई संभावना दिख नहीं रही है।
जी
इसलिए अभी गर्मी से आपको रहित राहत नहीं मिलने वाला है। लोगों को इस तरीके से जानलेवा गर्मी के लिए अभी मानसिक रूप से अगले पांच से सात दिनों तक अगले पांच से सात दिनों तक तैयार रहना पड़ेगा।
जी, हफ्ते के बाद आप बता रहे हैं कि सात दिन अभी कुछ नहीं है, तो आ, सात दिन के बाद माना जा सकता है कुछ बरसात होगी या कुछ राहत मिलेगी, क्योंकि हवाएं तो देखो चल रही हैं आ, लेकिन बहुत ही तेज गर्म लू हवा है।
नहीं नहीं देखिए
जी
देखिए हाँ, अभी बेसिकली ये एक, एक खुशखबरी है कि इस पर केरला में जो मानसून जो है समय अनुसार हिट करने वाला है।
हम्म
एक जून को एक्सपेक्टेड डेट है और मोस्ट प्रोबेबली ये एक जून को हिट कर जाएगा, मतलब कि केरला जो तट पर आ जाएगा।
हम्म
लेकिन पंजाब और हरियाणा, चंडीगढ़ और चंडीगढ़ की जहाँ तक बात करें तो यहाँ पर मानसून जो है सत्ताईस से अट्ठाईस जून को पहुंचता है, मतलब यहाँ पर सत्ताईस से अट्ठाईस जून को पहुंचेगा मानसून। तो मानसून के आने में अभी कम से कम आपको सवा महीने का टाइम है।
उसके बीच में इस जानलेवा गर्मी से राहत सिर्फ वेस्टर्न डिस्टर्बेंस ही आपको दिलवा सकता है या फिर और कोई लोकल इवेंट हो जाए जिसके चलते आपको बारिश हो जाए, लेकिन उसकी भी अभी कोई संभावना नहीं, नहीं दिख रही है अगले पांच से सात दिनों तक। और जहां तक वेस्टर्न डिस्टर्बेंस का सवाल है, इसका प्रिडिक्शन संभव नहीं है, जैसे जैसे इसका ऑब्जर्वेशन ही संभव है और इसको छह से सात दिनों पहले ही ऑब्जर्व किया जा सकता है। तो अभी जो प्रेजेंट इंडिकेशन जो है उसके अनुसार अगले छह सात दिनों तक ऐसा कोई फ्रेश वेस्टर्न डिस्टर्बेंस नहीं है जो कि जानलेवा गर्मी से हमको आपको राहत दिला सके।
जी
तो अभी तक आपको पांच से सात दिनों तक कोई संभावना नहीं है। और उसके बाद चलिए हम भी चलिए पॉजिटिव उम्मीद ही लेकर चले कि शायद कोई वेस्टर्न डिस्टर्बेंस आ जाए और इस हमको राहत दे दे, लेकिन उसके बारे में प्रेडिक्शन नहीं दे सकते हैं।
हम्म
लेकिन अभी तक कोई राहत का संभावना ही नहीं है एटलीस्ट सात दिनों तक।
ए के सिंह जी, एक जानना चाहेंगे आपसे, क्योंकि इस बार की बात की जाए बहुत ही ज्यादा बरसात हुई, बहुत ज्यादा बाढ़ आई, देखा किस तरीके से हालात बने। उसके बाद ठंड की बात की जाए तो बहुत ही ज्यादा प्रचंड बिल्कुल ठंड पड़ी, और इस बार मौसम गर्मी की बात की जाए तो पहले ही गर्मी आ चुकी है और इतनी ज्यादा गर्मी पड़ रही है, तो क्या कुछ आगे हालात क्या इसी तरह से चलते रहेंगे?
देखिए, इसके बारे में सिंपल मैं मैं कहना चाहूंगा, हम लोगों ने प्रकृति के साथ जो मजाक करना शुरू किया है इसके लिए हम खुद अपने आप को जिम्मेदार मानते हैं।
जी
प्रकृति ने उसका अब रूप दिखलाना आपको शुरू कर दिया है। जिस जिस तरीका से ग्रीन हाउसेस गैसेस का इमिशन बढ़ता जा रहा है, जिस तरीका से ग्लोबल वार्मिंग होती जा रही है, तो इस तरीका से एक्सट्रीम वेदर तो एक्सपेक्टेड है ही।
हम्म
आप तो सिर्फ इसकी बात कर रहे हैं, मतलब कि अति बारिश की बात कर रहे हैं, अभी ठंड की बात कर रहे हैं। आपको याद होगा कि पिछले साल भी आपको अबोहर में आपको यह आया था, टॉर्नेडो हुआ था, और इस साल भी उसी रीजन में एक फ्रेश टॉर्नेडो हुआ, याद है ना।
हम्म जी हम्म
तो ये क्या होता है, tornado rare rare weather event होते हैं, ये यूजुअली आपको होते नहीं है। तो एक्सट्रीम वेदर के केसेस तो बढ़ते ही जा रहे हैं और इसके लिए जिम्मेदार और कोई नहीं, हम और आप जैसे लोग हैं जिन्होंने प्रकृति के साथ मजाक किया है और प्रकृति अब अपना रूप जो है आपको दिखला रही है।
ठीक है, बहुत बहुत शुक्रिया ए के सिंह जी news eighteen Punjab के साथ जुड़ने के लिए, धन्यवाद। ਤਾਂ ਕਹਿਰ ਦੀ ਗਰਮੀ ਹੈ ਔਰ ਕੁੱਲ ਮਿਲਾ ਕੇ ਮੌਸਮ ਵਿਭਾਗ ਦੇ ਡਾਇਰੈਕਟਰ ਵੀ ਇਹੀ ਕਹਿ ਰਹੇ ਸੀ ਕਿ ਜੋ ਕੁਦਰਤ ਦੇ ਨਾਲ ਛੇੜਛਾੜ ਹੈ ਉਸ ਦਾ ਨਤੀਜਾ ਹੀ ਹੈ ਕਿ ਇਸ ਤਰੀਕੇ ਦੇ ਨਾਲ ਸਾਨੂੰ ਮੌਸਮ ਦੇ ਵਿੱਚ ਇੰਨਾ ਜ਼ਿਆਦਾ ਬਦਲਾਅ ਦੇਖਣ ਨੂੰ ਪੈ ਰਿਹਾ ਹੈ, ਕਿਉਂਕਿ ਜਿੱਥੇ ਬੇਹੱਦ ਕੜਾਕੇ ਦੀ ਠੰਡ ਪਈ ਉੱਥੇ ਹੁਣ ਅੱਤ ਦੀ ਗਰਮੀ ਤੋਂ ਸਾਨੂੰ ਜੂਝਣਾ ਪਏਗਾ।